ਦੋਸਤੋ, ਸਤਿ ਸ਼੍ਰੀ ਅਕਾਲ। ਅ, ਮੈਂ ਗੁਰਜੰਟ ਸਿੰਘ ਮੰਡੀ ਡੱਬਵਾਲੀ ਤੋਂ। ਅ, ਅੱਜ ਆਪਾਂ ਪਹੁੰਚੇ ਹਾਂ ਪਿੰਡ ਪੱਕਾ ਕਲਾਂ, ਰਿਫਾਈਨਰੀ ਰੋਡ, ਜ਼ਿਲ੍ਹਾ ਬਠਿੰਡਾ। ਅੱਜ ਆਪਾਂ ਅ, ਫੌਜੀ ਸਾਹਿਬ ਕੁਲਦੀਪ ਸਿੰਘ ਦੇ ਘਰ ਪਹੁੰਚੇ ਹਾਂ ਜੀ। ਇਹਨਾਂ ਦੇ ਮਾਤਾ ਜੀ ਨੂੰ ਪ੍ਰੋਬਲਮ ਸੀਗੀ। ਆਪਾਂ ਮਾਤਾ ਜੀ ਨੂੰ ਪੁੱਛਦੇ ਹਾਂ ਕੀ ਪ੍ਰੋਬਲਮ ਸੀ। ਇਹਨਾਂ ਨੂੰ ਅਸੀਂ ਪ੍ਰੋਡਕਟ ਦਿੱਤਾ ਸੀ ਜਸਟੁਮਾ ਵੈਲਨੈਸ ਪ੍ਰਾਈਵੇਟ ਲਿਮਟਿਡ ਦਾ, ਤੇ ਆਪਾਂ ਮਾਤਾ ਦੇ ਮੂੰਹ ਤੋਂ ਹੀ ਸੁਣਾਂਗੇ ਵੀ ਇਹਨਾਂ ਨੂੰ ਕੀ ਸਮੱਸਿਆ ਸੀ ਤੇ ਅੱਜ ਇਹਨਾਂ ਦੀ ਤਬੀਅਤ ਕਿੱਦਾਂ ਦੀ ਹੈ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਅ, ਮਾਤਾ ਜੀ, ਕੀ ਦਿੱਕਤ ਹੋ ਗਈ ਸੀਗੀ ਇਹ ਤੁਸੀਂ ਜਿਹੜੀ ਦਵਾਈ ਲਈ ਹੈ?
ਇਹ ਪੁੱਤ ਮੈਂ ਨਾ ਚਾਣ ਚੱਕ ਹੀ ਗਈ ਸੀ, ਦਿੱਲੀ ਗਈ ਸੀ ਵੀ ਰਿਸ਼ਤੇਦਾਰੀ 'ਚ।
ਹਾਂਜੀ।
ਉੱਥੇ ਮੈਨੂੰ ਵੀ ਇਹ ਦਿੱਕਤ ਹੋ ਗਈ।
ਹੂੰ।
ਜਦੋਂ ਮੈਨੂੰ ਇਹ ਹੋ ਗਈ ਤੇ ਉਹ ਫਿਰ ਡਾਕਟਰ ਉਹ ਜਿਹੜੇ ਡਾਕਟਰਾਂ ਕੋਲੇ ਗਏ, ਉਹ ਕਹਿੰਦੇ ਵੀ ਵੀ ਦਾਖਲ ਕਰਦੇ ਆ।
ਥੋੜਾ ਨੇੜੇ ਲਿਆਓ।
ਫਿਰ ਇਹ ਅਸੀਂ ਆਖਿਆ ਵੀ ਦਾਖਲ ਨਾ ਕਰੋ ਤੇ ਵੀ ਸਾਨੂੰ ਪਿੰਡ ਭੇਜ ਦਿਓ।
ਠੀਕ ਹੈ ਜੀ। ਠੀਕ ਹੈ।
ਫਿਰ ਪੱਕਾ ਕਲਾਂ ਭੇਜਤਾ ਉਹਨਾਂ ਨੇ ਸਾਨੂੰ।
ਅੱਛਾ, ਉੱਥੇ ਕੀ ਦਿੱਕਤ ਆ ਗਈ ਸੀ ਮਾਤਾ ਦਿੱਲੀ?
ਉੱਥੇ ਆਦੇ ਵੀ ਤੈਨੂੰ ਵੀ ਅਟੈਕ ਦੀ ਹੈਗੀ ਆ।
ਠੀਕ ਹੈ। ਤੇ ਜਿਹੜੀਆਂ ਉਹ ਰਿਪੋਰਟਾਂ ਕਰਾਈਆਂ ਸੀ, ਉਹਨਾਂ 'ਚ ਬਲੌਕੇਜ ਆਈ ਮਾਤਾ ਜੀ?
ਹਾਂ। ਹਾਂ, ਫਿਰ ਇੱਥੇ ਕਰਾਈ ਆ ਕੇ।
ਬਠਿੰਡੇ?
ਹਾਂ, ਬਠਿੰਡੇ ਕਰਾਈ।
ਠੀਕ ਹੈ।
ਫਿਰ ਉੱਥੇ ਮੈਨੂੰ ਨਾ ਤਿੰਨ ਨਾੜਾਂ ਬਲਾਕ ਦੱਸੀਆਂ।
ਤਿੰਨ ਨਾੜਾਂ।
ਹਾਂ।
ਤੇ ਡਾਕਟਰ ਕੀ ਕਹਿੰਦੇ ਸੀ, ਆਪਰੇਸ਼ਨ ਕਰਨਾ ਪਏਗਾ?
ਉਹ ਕਹਿੰਦੇ ਫਿਰ ਅਸੀਂ ਆਪਰੇਸ਼ਨ ਕਰ ਦਿਆਂਗੇ।
ਠੀਕ ਹੈ।
ਮੈਂ ਆਖਿਆ ਪੁੱਤ ਮੈਂ ਬਿਰਧ ਹੈਗੀ, ਸੱਤਰ ਸਾਲ ਦੀ ਬੁੜੀ ਹੈਗੀ।
ਸ਼ੂਗਰ ਵੀ ਸੀਗਾ ਮਾਤਾ?
ਹਾਂ, ਸ਼ੂਗਰ ਵੀ ਸੀ ਪੁੱਤ ਮੈਨੂੰ।
ਠੀਕ ਹੈ।
ਤੇ ਮੈਂ ਕਿਹਾ ਮੈਥੋਂ ਝੱਲਿਆ ਨਹੀਂ ਜਾਣਾ।
ਠੀਕ ਹੈ। ਜਿਸ ਦਿਨ ਦੋਸਤੋ ਮੈਂ ਇਹਨਾਂ ਦੇ ਘਰ ਆਇਆ ਸੀਗਾ, ਮਾਤਾ ਜੀ ਮੰਜੇ 'ਚ ਪਏ ਸੀ, ਬਿਲਕੁਲ ਹੀ ਆਵਾਜ਼ ਨਹੀਂ ਨਿਕਲਦੀ ਸੀ ਔਰ ਮਤਲਬ ਹੱਲ ਚੱਲ ਵੀ ਨਹੀਂ ਸਕਦੇ ਸੀਗੇ। ਔਰ ਅੱਜ ਜਦੋਂ ਮੈਂ ਇਹਨਾਂ ਦੇ ਘਰ ਆਇਆ, ਇਹਨਾਂ ਦੀ ਸੈਕਿੰਡ ਬੋਟਲ ਸਟਾਰਟ ਕੀਤੀ ਆਪਾਂ, ਤਾਂ ਮਾਤਾ ਮੈਨੂੰ ਵਿਹੜੇ ਦੇ ਵਿੱਚ ਨਾ ਮਤਲਬ ਭੱਜੇ ਫਿਰਦੇ ਮਿਲੇ, ਮੈਨੂੰ ਬਹੁਤ ਖੁਸ਼ੀ ਹੋਈ। ਤੇ ਮਾਤਾ ਮੈਨੂੰ ਕਹਿੰਦੇ, ਬੇਟਾ ਤੁਸੀਂ ਬਚਾਤਾ। ਮੈਂ ਕਿਹਾ ਵੀ ਰੱਬ ਨੇ ਤੇ ਸਾਡੀ ਜਸਟਿਮਾ ਨੇ ਬਚਾਇਆ ਨਾ। ਤਾਂ ਦੋਸਤੋ, ਆਪਾਂ ਇਹਨਾਂ ਨੂੰ ਵੈਲ ਹਾਰਟ ਦਿੱਤਾ ਸੀਗਾ, ਇਹ ਵਾਲਾ ਕੈਪਸੂਲ ਔਰ ਇਹ ਵਾਲੀ ਜਿਹੜੀ ਬੋਟਲ ਹੈ ਪੀਣ ਵਾਸਤੇ, ਇਹ ਦੂਸਰੀ ਬੋਟਲ ਦੇਣ ਆਏ ਆਪਾਂ ਅੱਜ। ਤੇ ਮਾਤਾ ਜੀ, ਬੀਪੀ ਬੂਪੀ ਦੀ ਜਾਂ ਕੋਈ ਹੋਰ ਸਮੱਸਿਆ ਹੈਗੀ ਆ ਹੁਣ?
ਹਾਂ, ਸੀਗੀ ਮੈਨੂੰ ਬ- ਸੀਗੀ, ਬੀਪੀ ਵੀ ਸੀਗੀ, ਸਾਰੀ ਇਹ ਹੈਗੀ ਸੀ ਮੈਨੂੰ।
ਅੱਛਾ।
ਬਲੱਡ ਵੱਧ ਜਾਂਦਾ ਸੀ।
ਤੇ ਅ, ਭੈਣ ਜੀ, ਤੁਹਾਡੇ ਸੱਸ ਲੱਗਦੇ ਨੇ ਮਾਤਾ ਜੀ?
ਹਾਂਜੀ, ਮੇਰੇ ਸੱਸ ਲੱਗਦੇ।
ਠੀਕ ਹੈ। ਤੇ ਇਹਨਾਂ ਨੂੰ ਤੁਸੀਂ ਮਤਲਬ ਕੀ ਕੀ ਦੱਸਿਆ ਸੀ ਡਾਕਟਰ ਨੇ?
ਡਾਕਟਰ ਨੇ ਵੀਰ ਜੀ ਦੱਸਿਆ ਸੀ ਵੀ ਇਹਨਾਂ ਦੀਆਂ ਤਿੰਨ ਨਾੜਾਂ ਬਲੌਕ ਨੇ, ਵੀ ਇਹਨਾਂ ਦੀ ਬਾਈਪਾਸ ਸਰਜਰੀ ਹੋਊਗੀ।
ਠੀਕ ਹੈ। ਬਾਈਪਾਸ ਸਰਜਰੀ ਹੋਊਗੀ।
ਹਾਂਜੀ।
ਠੀਕ ਹੈ।
ਤੇ ਅਸੀਂ ਆਖਿਆ ਵੀ ਮਾਤਾ ਦੀ ਉਮਰ ਵੱਡੀ ਹੈਗੀ, ਵੀ ਅਸੀਂ ਸਰਜਰੀ ਨਹੀਂ ਕਰਾਉਣੀ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਫਿਰ ਤੁਹਾਨੂੰ ਵੀ ਲਗਾਤਾਰ ਦਵਾਈ ਖਾਣੀ ਪਊਗੀ, ਵੀ ਦਵਾਈ ਤੇ ਗੱਡੀ ਚੱਲੂਗੀ ਇਹਨਾਂ ਦੀ।
ਠੀਕ ਹੈ। ਤੇ ਇਹਨਾਂ ਦਾ ਦਿਲ ਕਿੰਨਾ ਪੰਪ ਕਰਦਾ ਸੀ ਜੀ, ਕਿੰਨੇ ਪਰਸੈਂਟ ਸੀਗਾ?
ਦਿ ਦਿਲ ਪੱਚੀ ਪਰਸੈਂਟ ਸੀ ਜੀ।
ਪੱਚੀ ਪਰਸੈਂਟ ਹਾਰਟ ਪੰਪ ਕਰਦਾ ਸੀ ਦੋਸਤੋ।
ਹਾਂਜੀ।
ਔਰ ਅੱਜ ਮਾਤਾ ਕਿਵੇਂ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਤਾ ਨੂੰ ਉਲਟੀ ਨਹੀਂ ਬੰਦ ਹੁੰਦੀ ਸੀ, ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਸੀ, ਔਰ ਅੱਜ ਇਹਨਾਂ ਨੂੰ ਉਲਟੀ ਤੋਂ ਵੀ ਕੋਈ ਪ੍ਰੋਬਲਮ ਨਹੀਂ, ਬੀਪੀ ਤੋਂ ਵੀ ਕੋਈ ਪ੍ਰੋਬਲਮ ਨਹੀਂ, ਬਲੋਕੇਜ ਵੀ ਓਕੇ ਹੈ, ਸਭ ਕੁਝ ਡਨ ਹੈ। ਤੇ ਜਿਹੜੇ ਲੋਕ ਤੁਹਾਨੂੰ ਸੁਣ ਦੇਖ ਰਹੇ ਹੈ ਜੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਸਟਿਮਾ ਦੇ ਪ੍ਰੋਡਕਟਾਂ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ ਦਵਾਈ ਆ। ਸਾਡੀ ਤਾਂ ਇਹੀਓ ਸਲਾਹ ਜੀ ਵੀ ਇਹੀਓ ਦਵਾਈ ਯੂਜ ਕਰੋ, ਖਾਓ, ਬਹੁਤ ਵਧੀਆ ਦਵਾਈ ਆ। ਸਾਡੀ ਮਾਤਾ ਬਿਲਕੁਲ ਉੱਠ ਨਹੀਂ ਸਕਦੀ ਸੀ, ਖਾਣਾ ਪੀਣਾ ਸਭ ਬੰਦ ਹੋ ਗਿਆ ਸੀ, ਉੱਠਣਾ ਬੈਠਣਾ ਬੰਦ ਹੋ ਗਿਆ ਸੀ।
ਵੀ ਹੁਣ ਆਪਣੇ ਹੱਥ ਨਾਲ ਖਾ ਪੀ ਰਹੇ ਨੇ, ਆਪੇ ਨਹਾ ਲੈਂਦੇ ਨੇ, ਆਪੇ ਵਿਹੜੇ 'ਚ ਗੇੜੇ ਦੇ ਲੈਂਦੇ ਰੋਟੀ ਪਾਣੀ ਖਾ ਕੇ। ਵੀ ਬਹੁਤ ਵਧੀਆ ਨੇ ਮਾਤਾ ਜੀ।
ਕਿਆ ਬਾਤ। ਚਲੋ, thank you ਜੀ ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ। ਤਾਂ ਦੋਸਤੋ, ਇਹ ਆਯੁਰਵੈਦਿਕ ਪ੍ਰੋਡਕਟ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਨਾ ਹੀ ਇਹ ਕੋਈ ਦਵਾਈ ਹੈ। ਇਹਦੇ ਵਿੱਚ ਐਦਾਂ ਦਾ ਸਿਸਟਮ ਪਾਇਆ ਹੋਇਆ ਹੈ, ਇਹ ਲਾਜਵਾਬ ਹੈ। ਮੈਂ ਸਾਰੇ ਦੋਸਤਾਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਵੀ ਹਰ ਇੱਕ ਬੰਦਾ ਜਿਹੜਾ ਇਹ ਸੋਚਦਾ ਮੈਨੂੰ ਅਧਰੰਗ ਨਾ ਹੋਵੇ, ਮੇਰਾ ਹਾਰਟ ਪੰਪਿੰਗ ਘੱਟ ਕਰੇ ਜਾਂ ਮੇਰੇ ਸਟੰਟ ਪਵੇ, ਤਾਂ ਹਰ ਬੰਦਾ ਆਪਣੇ ਮਾਪੇ ਨੂੰ ਜਾਂ ਆਪਣੇ ਆਪ ਨੂੰ ਇਹ ਗਿਫਟ ਦੇ ਸਕਦਾ ਹੈ। ਜੈ ਜਸਟਿਮਾ, ਜੈ ਭਾਰਤ।